ਹਾਂਜੀ ਸਰ, ਤੁਹਾਡੇ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ, ਇਹਦੇ ਬਾਰੇ ਦੱਸ ਦਿਓ।
पार्क हॉस्पिटल पटियाला की तरफ से हमने ये कैंप लगाया, जहाँ पे सभी जो रिटायर्ड हमारे पुलिस ऑफिसर्स हैं, पुलिस स्टाफ है, वो यहाँ पे इसका लाभ उठा रहे हैं। हमारे फिजिशियंस, ऑर्थोपेडिक सर्जन और आई सर्जन और डाइटिशियन सभी अपना अपना यहाँ पे पेशेंट्स देख रहे हैं और अच्छी खासी संख्या में यहाँ पे लोग इसका लाभ उठा रहे हैं। तो ये हमारा तीन सौ अठारहवां कैंप है और हमारे रोमन्ना साहब जो हमारे एडिशनल सी ई ओ हैं, वो इसको कोऑर्डिनेट कर रहे हैं। हमारे सभी स्पेशलिस्ट सेवा दे रहे हैं और ये बड़ा अच्छा प्रयास है जो ए डी जी साहब करा रहे हैं यहाँ पे, ढिल्लों साहब। तो ये हम हमारा पार्क ग्रुप हॉस्पिटल का अपना एक योगदान है यहाँ की यहाँ की पॉपुलेशन के लिए, पटियाला की पॉपुलेशन के लिए और आसपास के एरिया के लिए।
सर, ये पार्क हॉस्पिटल की तरफ से कितने कितनवा कैंप है ये?
ये तीन सौ अठारहवां कैंप है पार्क हॉस्पिटल की तरफ से।
और यहाँ पे कितने पेशेंट आ चुके हैं अब तक?
ये अभी तक करीब करीब डेढ़ सौ दो सौ आ चुके हैं, पर मुझे लगता है ढाई सौ तक कम से कम पहुंचेगा, क्योंकि लोग अभी आ रहे हैं।
ये कैंप में किस किस चीज़ का कैंप लगाया गया?
इसमें ऑर्थोपेडिक सर्जन है, बहुत सीनियर फिजिशियन बैठे हुए हैं और डाइटिशियन है, न्यूट्रिशनिस्ट है यहाँ पे, ये लोग बैठे हुए हैं। ये लोग देख रहे हैं पेशेंट्स को।
ਆਫਥੋ ਵੀ, ਆਫਥੋ ਆਫਥੋ ਆਫਥੋਮੋਲੋਜੀ।
ऑर्थो के पेशेंट ऑर्थो के पेशेंट देखे जाएँ और आई सर्जन भी बैठे, आई सर्जन भी पेशेंट देख रही हैं।
सर, ये कितने बजे तक चलेगा?
ये एक एक डेढ़ बजे तक चलेगा और किसी सभी पेशेंट कवर किए जाएंगे।
ਇੱਕ ਵਜੇ
अगर थोड़ा लेट भी बैठना पड़ा स्पेशलिस्ट को तो कैंप जारी रखेंगे, उसको बंद नहीं करेंगे।
ਜੀ। ਹਾਂਜੀ ਸਰ, ਇਹ ਮੈਡੀਕਲ ਕੈਂਪ ਲਗਾਇਆ ਗਿਆ, ਕਿੱਥੇ ਲਗਾਇਆ ਤੇ ਕਿੰਨਵਾਂ ਕੈਂਪ ਹੈ ਸਰ?
ਇਹ ਪਾਰਕ ਹਸਪੀਟਲ ਪਟਿਆਲਾ ਦੀ ਤਰਫੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇੱਥੇ ਪੈਨਸ਼ਨਰ ਐਸੋਸੀਏਸ਼ਨ ਵੈਲਫੇਅਰ ਜਿਹੜੀ ਹੈਗੀ ਬਣੀ ਪਟਿਆਲਾ ਦੀ, ਉਹਨਾਂ ਦੇ ਪ੍ਰਧਾਨ ਜੀ ਵੱਲੋਂ, ਉਹਨਾਂ ਦੇ ਸੈਕਟਰੀ ਵੱਲੋਂ, ਡਾਕਟਰ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਏਡੀਜੀਪੀ ਆ, ਉਹਨਾਂ ਨੇ ਆਰਗੇਨਾਈਜ਼ ਕੀਤਾ ਸੀ। ਲੇਕਿਨ ਪਾਰਕ ਹਸਪੀਟਲ ਦੇ ਪਹਿਲਾਂ ਵੀ ਅਸੀਂ ਦੋ ਕੈਂਪ ਇੱਥੇ ਆਰਗੇਨਾਈਜ਼ ਕਰ ਚੁੱਕੇ ਹਾਂ, ਇੱਕ ਸੈਮੀਨਾਰ, ਇੱਕ ਕੈਂਪ, ਤੇ ਬਹੁਤ ਮਤਲਬ ਅੱਛਾ ਇਹਨਾਂ ਦਾ ਰਿਸਪੌਂਸ ਹੈਗਾ।
ਸਰ।
ਔਰ ਜਿਹੜੀ ਹੈਗੀ ਪਾਰਕ ਚੇਨ, ਇਹ ਬੜੀ ਵੱਡੀ ਚੇਨ ਹੈ ਔਰ ਇੱਥੇ ਬਿਲਕੁਲ ਅਫੋਰਡੇਬਲ ਜਿਹੜਾ ਹੈਗਾ ਟਰੀਟਮੈਂਟ ਹੁੰਦਾ, ਸੁਪਰ ਸਪੈਸ਼ਲਿਟੀ ਹੈਗੀ ਹੈ ਸਾਰੀ ਇੱਥੇ ਟੋਟਲ। ਔਰ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੇਵਾਂ ਵੀ ਇੱਥੇ ਆਯੁਸ਼ਮਾਨ ਕਾਰਡ ਜਿਹੜਾ ਚੱਲਦਾ ਹੈਗਾ ਬਿਲਕੁਲ, ਉਹਦੇ ਵਿੱਚ ਜਿਵੇਂ ਟੀ ਟੀ ਐਚ ਆਰ ਹੈਗਾ, ਠੀਕ ਹੈ, ਪੇਟ ਦੀਆਂ ਸਾਰੀਆਂ ਬਿਮਾਰੀਆਂ ਜਿੰਨੀਆਂ ਉਹ ਜਿਹੜਾ ਉਹਦਾ ਮੁਫਤ ਇਲਾਜ ਕੀਤਾ ਜਾਂਦਾ ਸਾਰੀਆਂ। ਇਸ ਤੋਂ ਇਲਾਵਾ ਜਿਹੜਾ ਗੌਰਮੈਂਟ ਆਫ ਪੰਜਾਬ ਨੇ ਅਲਾਓ ਕੀਤਾ ਹੈਗਾ, ਉਹ ਸਾਰੇ ਦਾ ਸਾਰਾ ਇਲਾਜ ਮੁਫਤ ਕੀਤਾ ਜਾਂਦਾ ਇਹਦੇ ਵਿੱਚ। ਅਤੇ ਇੱਥੇ ਦਾ ਹੁਣ ਇਹ ਸਾਡਾ ਜਿਹੜਾ ਟੋਟਲ ਤਿੰਨ ਸੌ ਅਠਾਰਵਾਂ ਕੈਂਪ ਹੈ, ਤਕਰੀਬਨ ਫਿਫਟੀ ਥਾਊਸੈਂਡ ਦੇ ਕਰੀਬ ਅਸੀਂ ਅ, ਜਿਹੜਾ ਪਟਿਆਲਾ ਸ਼ਹਿਰ ਤੇ ਪਟਿਆਲਾ ਦੇ ਪਿੰਡਾਂ ਦੇ ਵਿੱਚ ਇਹਨੂੰ ਕਵਰ ਕਰ ਚੁੱਕੇ ਹਾਂ। ਇਹਦੇ ਵਿੱਚ ਇਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾ ਚੁੱਕਾ ਹੈ। ਇਹ ਸਾਡਾ ਇਹ ਪਾਲਿਸੀ ਹੈ। ਇਹਦੇ ਵਿੱਚ ਤਿੰਨ ਦਿਨ ਦੀ ਮੈਡੀਕਲ ਫ੍ਰੀ ਦਿੰਦੇ ਹਾਂ। R B S, height, weight ਸਭ ਕੁਛ ਇਹ ਜਿਹੜਾ ਹੈਗਾ ਫ੍ਰੀ ਆਫ ਤੇ ਕੰਸਲਟੈਂਟ ਕੰਸਲਟੈਂਟਿੰਗ ਜਿਹੜੀ ਹੈਗੀ ਆ, ਅ, ਮਤਲਬ ਇੱਥੇ ਕਾਉਂਸਲਿੰਗ ਕੀਤੀ ਜਾਂਦੀ ਹੈ, ਉਹ ਬਿਲਕੁਲ ਠੀਕ। ਇਸ ਕੈਂਪ ਦੇ ਵਿੱਚੋਂ ਵੀ ਜਿਹੜਾ ਕੋਈ ਸਪੋਜ਼ ਰੈਫਰ ਹੋ ਕੇ ਜਾਏਗਾ, ਉਹਨੂੰ ਵੀਹ ਪਰਸੈਂਟ ਅਸੀਂ ਡਿਸਕਾਊਂਟ ਦਿੰਦੇ ਹਾਂ।
ਸਰ, ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਕੈਂਪ ਚੱਲਣਾ ਤੁਹਾਡਾ ਸਰ?
ਇਹ ਚੱਲੇਗਾ ਜੀ, ਸਾਢੇ ਨੌ ਵਜੇ ਆਏ ਸੀ, ਇੱਕ ਵਜੇ ਤੱਕ ਇਹ ਚੱਲੇਗਾ। ਜੇ ਕੋਈ ਥੋੜ੍ਹਾ ਮੋਟਾ ਵੱਧ ਘੱਟ ਕਰਨਾ ਪਿਆ ਤਾਂ ਇਹ ਕਰ ਲਾਂਗੇ।
ਕਿੰਨੇ ਕੁ ਪੇਸ਼ੈਂਟ ਆ ਚੁੱਕੇ ਹੋਏ ਸਰ?
ਇੱਥੇ ਹੁਣ ਡੇਢ ਸੌ ਦੇ ਪੇਸ਼ੈਂਟ ਆ ਚੁੱਕਾ, ਤਕਰੀਬਨ ਸੌ ਕੁ ਦੇ ਉਮੀਦ ਹੋਰ ਹੋ ਚੁੱਕੀ।
ਠੀਕ।
ਹਾਂਜੀ ਸਰ, ਅੱਜ ਮੈਡੀਕਲ ਕੈਂਪ 'ਚ ਆਏ ਹੋ, ਇਹਦੇ ਬਾਰੇ ਦੱਸ।
ਸਾਡੇ ਬਹੁਤ ਹੀ ਸਤਿਕਾਰਯੋਗ ਰਿਟਾਇਰਡ ਏਡੀਜੀਪੀ ਸਾਹਿਬ ਸ਼੍ਰੀ ਗੁਰਿੰਦਰ ਸਿੰਘ ਜੀ ਢਿੱਲੋਂ ਜੀ ਦੀ ਅਗਵਾਈ ਦੇ ਹੇਠ ਪੰਜਾਬ ਪੁਲਿਸ ਪੈਨਸ਼ਨਰਸ ਵੈਲਫੇਅਰ ਦੇ ਤਹਿਤ ਜਿਹੜਾ ਇੱਥੇ ਮੈਡੀਕਲ ਕੈਂਪ ਲਾਇਆ ਗਿਆ ਹੈ, ਇਹ ਢਿੱਲੋਂ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ। ਮੇਰੇ ਖਿਆਲ ਤੱਕ ਮੈਂ ਤਾਂ ਫਸਟ ਟਾਈਮ ਦੇਖਿਆ ਕਿ ਜਿੱਥੇ ਰਿਟਾਇਰਡ ਅਫਸਰ ਇਕੱਠੇ ਕਰਕੇ ਉਹਨਾਂ ਦਾ ਮੈਡੀਕਲ ਕਰਾਉਣਾ। ਕਈ ਵਾਰਾਂ ਸਾਡੇ ਅਫਸਰ ਜਿਹੜੇ ਦੂਰ ਦੂਰ ਰਹਿ ਜਾਂਦੇ ਨੇ, ਪਿੰਡਾਂ 'ਚ ਰਹਿ ਜਾਂਦੇ ਨੇ, ਸਿਹਤ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਜਾਂ ਇਗਨੋਰ ਕੀਤਾ ਜਾਂਦਾ ਉਹਨਾਂ ਨੂੰ। ਉਹ ਇੱਥੇ ਇੱਕ ਡਾਕਟਰਾਂ ਦੀ ਟੀਮ ਲਿਆ ਕੇ ਇਹਨਾਂ ਦਾ ਪੂਰਾ ਫਿਜ਼ੀਕਲ ਜਿਹੜਾ ਚੈੱਕਅਪ ਕਰਾਇਆ, ਈ ਸੀ ਜੀ ਕਰਾਈਏ, ਹਾਰਟ ਦਾ ਸਾਰਾ ਕੁਝ ਹੈ, ਸ਼ੂਗਰ ਟੈਸਟ, ਬਲੱਡ ਪ੍ਰੈਸ਼ਰ, ਹੋਰ ਵੀ ਕਈ ਚੀਜ਼ਾਂ ਦੇ ਜਿਹੜੇ ਚੈੱਕਅਪ ਕਰਾਏ ਨੇ। ਇੱਕ ਬਹੁਤ ਵਧੀਆ ਉਪਰਾਲਾ ਤੇ ਮੈਂ ਤਾਂ ਇਹੋ ਕਹਾਂਗਾ ਕਿ ਸਾਡੇ ਪਟਿਆਲਾ ਰੇਂਜ ਦੇ ਵਿੱਚ ਜਿੰਨੇ ਵੀ ਰਿਟਾਇਰਡ ਅਫਸਰ ਹੈਗੇ ਨੇ, ਉਹ ਇਸੇ ਤਰੀਕੇ ਆਪਣਾ ਜਿਹੜਾ ਕੈਂਪ ਆਰਗੇਨਾਈਜ਼ ਕਰਨ, ਅਸੀਂ ਨਾਲ ਉਹਨਾਂ ਦੀ ਪੂਰੀ ਮਦਦ ਕਰਾਂਗੇ ਤਾਂ ਕਿ ਜਿਹੜੇ ਸਾਡੇ ਖਜ਼ਾਨਾ ਹੈ, ਸਾਡੇ ਰਿਟਾਇਰਡ ਅਫਸਰ ਜਿਨ੍ਹਾਂ ਤੋਂ ਅਸੀਂ ਸੇਧ ਲਾਈਨ ਵੀ ਲੈਂਦੇ ਹਾਂ, ਗਾਈਡਲਾਈਨਸ ਵੀ ਲੈਂਦੇ ਹਾਂ, ਉਹਨਾਂ ਦੀ ਸਿਹਤ ਨੂੰ ਸੰਭਾਲਣਾ ਜ਼ਰੂਰੀ ਹੈ ਤਾਂ ਕਿ ਉਹ ਟਾਈਮ ਟੂ ਟਾਈਮ ਜਿਹੜੇ ਸਾਨੂੰ ਸੇਧ ਲਾਈਨ ਵੀ ਦਿੰਦੇ ਰਹਿਣ ਔਰ ਪਰਮਾਤਮਾ ਉਹਨਾਂ ਦੀ ਉਮਰ ਜਿਹੜੀ ਲੰਮੀ ਕਰੇ, ਕਿਸੇ ਬਿਮਾਰੀ ਦੇ ਵਿੱਚ ਨਾ ਆਉਣ। ਜੇਕਰ ਕੋਈ ਹੈ ਤਾਂ ਉਹਦਾ ਤੁਰੰਤ ਜਿਹੜਾ ਇਲਾਜ ਕਰਨ ਲਈ ਵੀ ਜਿਹੜੇ ਉਪਰਾਲੇ ਕੀਤੇ ਜਾਣਗੇ। ਸੋ ਮੈਂ ਪੰਜਾਬ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਢਿੱਲੋਂ ਸਾਹਿਬ ਦਾ ਵੀ ਧੰਨਵਾਦੀ ਹਾਂ ਤੇ ਇਵਨ ਕਿ ਪੰਜਾਬ ਪੁਲਿਸ ਵੱਲੋਂ ਵੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਫਸਟ ਟਾਈਮ ਜਿਹੜਾ ਇਹ ਉਪਰਾਲਾ ਕਰਕੇ ਸਾਡੇ ਇਹਨੇ ਢਾਈ ਸੌ ਦੇ ਨੇੜੇ ਤੇੜੇ ਰਿਟਾਇਰਡ ਅਫਸਰ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਸੱਦੇ ਨੇ। ਇਹ ਬਹੁਤ ਹੀ ਵਧੀਆ ਉਪਰਾਲਾ।
ਸਰ, ਕੀ ਦੇਖਦੇ ਹੋ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਉਹ ਨਸ਼ਿਆਂ ਵੱਲ ਤੁਰ ਪਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਸ਼ਿਆਂ ਬਾਰੇ ਤਾਂ ਦੇਖੋ ਆਪਾਂ ਰੋਜ਼ ਹੀ ਗੱਲਾਂ ਕਰਨੇ ਆ। ਅੱਜ ਸਾਡੇ ਪੈਨਸ਼ਨਰਸ ਦੇ ਅਸੀਂ ਆਏ ਆ ਨਾਲ ਇੱਥੇ।
ਫਿਰ ਵੀ ਜਿਵੇਂ ਜੇ ਸਰੀਰ ਜਿਵੇਂ ਚੈੱਕਅਪ ਚੱਲ ਰਿਹਾ ਸਰ, ਉਹਨਾਂ ਉਸ ਬਾਰੇ ਹੈ ਨਾ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਹੈ ਮੈਂ ਗੱਲ ਕਹਾਂਗਾ ਕਿ ਸਾਡਾ ਪੰਜਾਬ ਨਸ਼ੇੜੀ ਨਹੀਂ ਹੈ।
ਜੇ ਇੱਕ ਦੋ ਪਰਸੈਂਟ ਲੋਕ ਨਸ਼ਾ ਕਰਦੇ ਨੇ ਕਿਸੇ ਪਿੰਡ ਦੇ ਵਿੱਚ, ਤਾਂ ਉਹ ਪਿੰਡ ਨਸ਼ੇੜੀ ਨਹੀਂ ਹੋ ਜਾਂਦਾ। ਜੇਕਰ ਪੰਜਾਬ ਦੇ ਵਿੱਚ ਇੱਕ ਦੋ ਪਰਸੈਂਟ ਲੋਕ ਨਸ਼ਾ ਕਰਦੇ ਆ, ਤਾਂ ਨਸ਼ੇੜੀ ਨਹੀਂ ਪੰਜਾਬ ਸਾਡਾ ਹੋ ਜਾਂਦਾ। ਸੋ ਜਿਹੜੇ ਬੱਚੇ ਕਿਸੇ ਕਾਰਨ ਕਰਕੇ ਗੁੰਮਰਾਹ ਹੋ ਕੇ ਜਿਹੜੇ ਨਸ਼ੇ ਲੈਂਦੇ ਨੇ, ਉਹ ਸਭ ਤੋਂ ਪਹਿਲਾਂ ਵੱਡਾ ਫਰਜ਼ ਬਣਦਾ ਪੇਰੈਂਟਸ ਦਾ। ਪੇਰੈਂਟਸ ਉਹਨਾਂ ਨੂੰ ਕੰਟਰੋਲ ਕਰਨ, ਉਹਨਾਂ ਨੂੰ ਜਿਹੜੀਆਂ ਫਾਲਤੂ ਖਰਚੇ ਦਿੱਤੇ ਜਾਂਦੇ ਨੇ, ਅਗਰ ਉਹਨਾਂ ਦੇ ਕੰਟਰੋਲ ਕੀਤਾ ਜਾਵੇ, ਉਹਨਾਂ ਦਾ ਨਿਗਾਹ ਰੱਖਿਆ ਜਾਵੇ, ਉਹ ਮਾੜੀ ਸੁਸਾਇਟੀ 'ਚ ਬੱਚੇ ਨਾ ਪੈਣ। ਉਸ ਤੋਂ ਬਾਅਦ ਜਿਹੜਾ ਟੀਚਰ ਦਾ ਬੜਾ ਵੱਡਾ ਰੋਲ ਹੈ, ਟੀਚਰ ਉਹਨਾਂ ਵਾਲੇ ਪਾਸੇ ਧਿਆਨ ਦੇਵੇ ਤੇ ਜਿਹੜੇ ਲੋਕ ਨੂੰ ਪਤਾ ਹੈ ਕਿ ਫਲਾਣਾ ਬੰਦਾ ਸਪਲਾਇਰ ਹੈ, ਨਸ਼ਾ ਅਹ, ਲਿਆ ਕੇ ਵੇਚਦਾ ਹੈ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣ। ਅਸੀਂ ਸੀਕਰੇਟ ਰੱਖਾਂਗੇ। ਸਾਡੇ ਮਾਨਯੋਗ ਸੀਐਮ ਸਾਹਿਬ ਨੇ ਵੀ ਇੱਕ ਐਪ ਜਿਹੜੀ ਚਾਲੂ ਕੀਤੀ ਹੈ, ਉਹਦੇ ਤੇ ਆਪਣੀ ਇਨਫੋਰਮੇਸ਼ਨ ਦੇ ਨਾ ਅਸੀਂ ਜਿਹੜੇ ਸੀਕਰੇਟ ਰੱਖਾਂਗੇ, ਤਾਂ ਕਿ ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ਾ ਖਾਂਦੇ ਨੇ ਤੇ ਉਹਨਾਂ ਦੇ ਅਸੀਂ ਕੈਂਪ ਲਵਾ ਰਹੇ ਹਾਂ, ਉਹਨਾਂ ਦੇ ਕੈਂਪ ਲਵਾ ਕੇ ਉਹਨਾਂ ਦੇ ਨਸ਼ੇ ਛਡਾਵਾਂਗੇ ਤੇ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਅੰਦਰ ਦਵਾਂਗੇ ਔਰ ਜਿਹੜੀਆਂ ਉਹਨਾਂ ਦੀਆਂ ਜਾਇਦਾਦਾਂ ਨੇ, ਉਹਨਾਂ ਨੂੰ ਕੁਰਕੀ ਕਰਾਵਾਂਗੇ।
Thank you sir.
Thank you so much.